ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਬਾਈ ਦੇਵੀ ਵਪਾਰੀ ਦੇ ਘਰੇ ਖੜੇ ਆ। ਬਾਈ ਕੋਲੇ ਤਿੰਨ ਨਗ ਵਿਕਾਊ ਆ। ਆ ਜਿਹੜੀ ਸਾਹਮਣੇ ਦੀਂਹਦੀ ਮੱਝ ਬਾਈ ਜੀ ਤਾਜੀ ਸੂਈ ਹੋਈ ਆ, ਰਾਤ ਹੀ ਸੂਈ ਆ। ਆਹ ਸੂਣ ਵਾਲੀ ਆ। ਆਹ ਮੱਝ ਆ ਜਿਹੜੀ ਇਹ ਤੋਕੜ ਆ, ਤੋਕੜ ਗੱਭਣ ਆ 4 ਮਹੀਨਿਆਂ ਦੀ। ਬਾਕੀ ਜਾਣਕਾਰੀ ਆਪਾਂ ਤਸੱਲੀ ਨਾਲ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਕੀ ਹਾਲ ਆ ਮਣੀ?
ਠੀਕ ਆ ਬਾਈ।
ਠੀਕ ਠਾਕ ਹੋ?
ਹਾਂਜੀ।
ਤਿੰਨ ਨਗ ਅੱਜ ਆਪਣੇ ਕੋਲੇ ਹੈ?
ਤਿੰਨ ਬਾਈ।
ਤੇ ਆਹ ਇੱਕ ਨੰਬਰ ਤਾਜੀ ਸੂਈ ਆ।
ਹਾਂ, ਇਹ ਰਾਤ ਹੀ ਸੂਈ ਆ।
ਕਿਹੜੇ ਸੂਏ ਸੂਈ ਬਈ ਆ ਇਹ?
ਇਹ ਤੀਜੇ ਬਾਈ।
ਕਿੰਨਾ ਕੁ ਦੁੱਧ ਪਾਊ ਇਹ?
13 ਲੀਟਰ ਦੁੱਧ ਦੇ ਦੂ ਬਾਈ ਖੁੱਲ੍ਹਾ।
13 ਲੀਟਰ ਦੇ ਦੂ। ਕੀ ਰੇਟ ਰੱਖਤਾ ਇਹਦਾ ਸਹੀ ਸਹੀ?
ਇਹਦਾ 1,15,000।
1,15,000 ਰੇਟ ਇਹਦਾ ਹੈ। ਮਾੜਾ ਦਵਾਏਗਾ ਗੇੜਾ ਇਹਨੂੰ? ਤਾਜੀ ਸੂਈ ਮੱਝ ਆ ਬਾਈ ਜੀ, ਚੈੱਕ ਕਰ ਲਓ ਤਸੱਲੀ ਨਾਲ। 1.15 ਰੇਟ ਆ ਤੇ ਪਿੱਠ ਪੁੜੇ ਦੀ ਵੀ ਠੀਕ ਆ ਤੇ ਥਣ ਲੇਵੇ ਦੀ ਸਾਫ ਆ ਬਾਈ ਜੀ। ਅਡਰ ਵੀ ਬਹੁਤ ਵਧੀਆ ਚੰਗਾ। ਆਹ ਬੱਚਾ ਇਹਦਾ ਛੋਟਾ ਜਿਹਾ, ਕੱਟਾ ਕੱਟੀ ਇਹ?
ਕੱਟੀ।
ਕੱਟੀ ਆ ਮਗਰ। ਖੁੱਲ੍ਹਾ ਟਾਈਮ ਆਪਣੇ ਕੋਲ, ਜਮਾਂ ਤਸੱਲੀ ਨਾਲ ਚੈੱਕ ਕਰਾਵਾਂਗੇ। ਤੇ ਜਿਹੜੀ ਆਹ ਮੱਝ ਆਪਣੇ ਸਾਹਮਣੇ?
ਇਹ ਸੂਣ ਵਾਲੀ ਆ ਬਾਈ, 7-8 ਦਿਨ ਬਾਕੀ ਆ ਜੀ ਇਹਦੇ।
ਤੀਜੇ ਸੂਏ ਸੂਣ ਵਾਲੀ ਮੱਝ ਆ ਬਾਈ ਜੀ, ਇਹ 10 ਦਿਨਾਂ ਦੀ ਕੱਚੀ ਆ, ਲੈ ਜੂ 10 ਦਿਨ। ਪਿੱਠ ਪੂੜੇ ਦੀ ਚੰਗੀ ਆ, ਥਣ ਲੇਵੇ ਦੀ ਇਹ ਵੀ ਸਾਫ ਆ। ਕੱਦ ਦਰਮਿਆਨਾ ਹੀ ਆ, ਬਾਹਲਾ ਵੱਡਾ ਨਹੀਂ ਕਹਿ ਸਕਦੇ ਆਪਾਂ। ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਵੀ 1.15 ਬਾਈ।
1.15 ਹੀ ਰੇਟ ਇਹਦਾ ਹੈ। ਇਹ ਕਿੰਨਾ ਕੁ ਦੁੱਧ ਦੇਊ?
ਇਹ ਵੀ ਦੇ ਦੂ ਬਾਈ 13 ਲੀਟਰ ਦੁੱਧ।
13-14 ਲੀਟਰ ਬਾਈ ਕਹਿੰਦਾ ਦੁੱਧ ਦੇਊ ਇਹ। ਤੇ ਚੰਗੀ ਆ ਮੱਝ, ਵਜਨ ਦੀ ਭਾਰੀ ਆ, ਲਾਹੁੰਦੀ ਆਉਂਦੀ ਆ। ਤੇ ਆਹ ਖੜੀ ਆ ਤੋਕੜ ਗੱਭਣ, 4 ਮਹੀਨਿਆਂ ਦੀ ਗੱਭਣ ਆ ਬਾਈ ਜੀ ਇਹ। ਤੇ ਦੁੱਧ ਹੈਗਾ ਇਹਦੇ ਥੱਲੇ 6 ਕਿਲੋ?
6 ਬਾਈ।
6 ਕਿਲੋ ਦੁੱਧ ਆ। ਆਹ ਬੱਚਾ ਇਹਦਾ ਸਾਹਮਣੇ। ਤੇ ਆਪਦੀ ਚੈੱਕ ਕਰਕੇ ਲਿਜਾ ਸਕਦੇ ਹੋ। ਗੱਭਣ ਵੀ 4 ਮਹੀਨਿਆਂ ਦੀ ਬਾਈ ਕਹਿੰਦਾ, ਤਸੱਲੀ ਕਰਕੇ ਆਪਦੀ ਚੈੱਕ ਪਾਸ ਕਰਕੇ ਲਿਜਾ ਸਕਦੇ ਹੋ।
ਇਹਦਾ ਰੇਟ ਕਿੰਨਾ ਰੱਖਿਆ?
ਇਹਦਾ 70,000 ਬਾਈ।
70,000 ਰੇਟ ਇਹਦਾ ਬਾਈ ਜੀ।
4 ਮਹੀਨੇ ਦੀ ਗੱਭਣ।
ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਤੇ ਬਾਈ ਦਾ ਨੰਬਰ ਆ ਜਿਹੜਾ 95016 37207। ਦੁਬਾਰੇ ਫੇਰ ਦੱਸ ਦਿੰਨੇ ਆ, ਬਾਈ ਦਾ ਨੰਬਰ ਆ ਜਿਹੜਾ 95016 37207, ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਕੰਮ ਆ ਵਪਾਰ ਦਾ ਬਾਈ ਦਾ, ਪੰਜ ਸੱਤ ਨਗ ਹਰ ਵੇਲੇ ਘਰੇ ਖੜੇ ਹੀ ਹੁੰਦੇ ਆ, ਮੱਝਾਂ ਹੋਣ ਚਾਹੇ ਗਾਵਾਂ ਹੋਣ। ਤੇ 1 ਤਰੀਕ ਨੂੰ ਰਾਮਪੁਰਾ ਮੰਡੀ ਬਾਈ ਜੀ, 11 ਨੂੰ ਧਨੌਲਾ ਤੇ 20 ਦੇ ਮੌੜਾਂ ਤੇ ਆਪਾਂ 8 ਵਜੇ ਲਾਈਵ ਹੁੰਨੇ ਹੁੰਨੇ ਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ 94799 8 308। ਨਿੱਤ ਨਵੀਆਂ ਵੀਡੀਓ ਦੇਖਣ ਲਈ, ਮੰਡੀਆਂ ਦੀਆਂ ਹੋਣ ਚਾਹੇ ਪਿੰਡਾਂ ਦੀਆਂ ਹੋਣ, ਤੇ ਆਪਣੇ ਪੇਜ ਨੂੰ ਕਰ ਲਓ ਫੋਲੋ ਬਾਈ ਜੀ, Bega Sidhu Farm ਤੁਹਾਡੀ ਸੇਵਾ 'ਚ ਹਰ ਵੇਲੇ ਹਾਜ਼ਰ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।